ਗੱਲ ਇਹ ਹੋਈ ਹੋਈ ਆ ਵੀ ਮੇਰੇ ਮੁੰਡਾ ਵੀ ਇੱਥੇ ਕੰਮ ਕਰਦਾ ਵਾ ਸ਼ਿੰਗਾਰੀ ਦੀ ਦੁਕਾਨ ਤੇ ਉਹ ਵੀ ਗਾੜੀ ਚੌਧਰੀ ਨੇ ਤੇ ਉਹ ਜਿਹੜੀ ਉਹਦੀ ਭੂਆ ਦੇ ਪੁੱਤੋ ਵੀ ਚੌਧਰੀ ਨੇ ਮੇਰਾ ਮੁੰਡਾ ਵੀ ਚੌਧਰੀ ਆ ਤੇ ਇਹਨਾਂ ਨੇ ਨਾ ਉਧਰ ਉਧਰ ਦਾਣਿਆਂ ਦਾ ਕਿਤੇ ਉਹਨਾਂ ਨੇ ਵੇਦਤਾ ਤੋੜਾ ਬਈ ਯਾਰ ਰੱਖਿਆ ਹੈ ਗਾੜੀ ਉਹਨਾਂ ਨੇ ਉਹਨੇ ਤੋੜਾ ਵੇਦਤਾ ਤੋਂ ਕਹਿੰਦੇ ਵੀ ਮੈਂ ਤੈਨੂੰ ਭਈਆ ਨੂੰ ਮਾਰ ਦੇਣਾ ਉਹਨੇ ਜਾ ਕੇ ਸ਼ਿਕਾਇਤ ਲਾਤੀ ਨਾ ਵੀ ਤੇਰਾ ਤੋੜਾ ਵੇਦ ਦਿੱਤਾ ਵਾ ਉਹਨਾਂ ਨੂੰ ਰੁੱਖ ਸੁਣਾ ਨੂੰ ਤੇ ਕਹਿੰਦਾ ਮੈਂ ਸਾਡੀ ਦੁਕਾਨ ਤੇ ਬਹਿ ਕੇ ਕਹਿੰਦਾ ਮੈਂ ਭਈਆ ਮਾਰ ਦੇਣਾ ਵਾ ਤੇ ਮੇਰੇ ਮੁੰਡੇ ਨੇ ਉਹ ਬਈਏ ਦੀ ਮਦਦ ਕਰਤੀ ਉਹਨੂੰ ਬਚਾ ਦਿੱਤਾ ਬਈਏ ਨੂੰ ਬਚਾ ਲਓ ਨਹੀਂ ਤੇਨਾਂ ਬਈਆ ਮਾਰ ਦੇਣਾ ਜੇ ਕਹਿੰਦੇ ਨੌ ਮੁੰਡੇ ਲਿਆ ਕੇ ਤਾਂ ਦਸਮਾ ਆ ਆ ਬਾਈ ਜਿੰਨੇ ਮੇਰੇ ਮੁੰਡੇ ਦੇ ਸਿਰ ਤੇ ਲਿਆ ਕੇ ਦਾਤਰ ਵੀ ਮਾਰਿਆ ਤਾਂ ਉਹਨਾਂ ਕੋ ਮਰਵਾਇਆ ਮੁੰਡਿਆ ਕੋਲੋਂ ਨੇ ਬਹੁਤ ਜ਼ਿਆਦਾ ਮਰਵਾਇਆ ਮੇਰੇ ਮੁੰਡੇ ਨੂੰ ਆਪਣੇ ਲੋ ਦਾਤਰ ਮਾਰ ਕੇ ਮੁਰਕੇ ਸੁੱਟ ਗਿਆ ਵਾ ਏਦਾਂ ਕੀਤੀ ਤੇ ਹੁਣ ਮੇਰੀ ਕੋਈ ਸੁਣਵਾਈ ਨਹੀਂ ਹੋਣੀ ਮੈਂ ਕਦੀ ਕਿਤੇ ਖੱਜਲੋਂ ਢੀ ਕਦੀ ਕਿਤੇ ਮੇਰੀਆਂ ਧੀਆ ਵੀ ਮੈਂ ਲੈ ਕੇ ਕਦੀ ਕਿਤੇ ਕਦੀ ਕਿਤੇ ਤਰੀ ਫੇਰਦੀ ਮੇਰੇ ਘਰ ਤੇ ਯਾਰ ਕੱਲ ਪਰਸੋਂ ਵੀਰ ਦਾਤਰ ਮਾਰ ਕੇ ਗਏ ਨੇ ਮੈਨੂੰ ਅੰਜ ਲੱਗਾ ਜਿਦਾ ਮੇਰੇ ਘਰ ਚ ਗੋਲੀਆਂ ਵਧੀਆਂ ਮੈਂ ਨਿਆਣੇ ਲੈ ਕੇ ਇੱਕ ਨੁਕਰੇ ਲੱਗ ਗਈਆਂ ਮੈਂ ਕਿੱਥੇ ਜਾਵਾ ਕੀ ਕਰਾਂ ਮੇਰੀਆਂ ਚਾਰ ਧੀਆ ਨੇ ਮੇਰੀ ਕੋਈ ਸੁਣਵਾਈ ਨਹੀਂ ਹੋਣੀ ਪੜੀਆਂ ਨੇ ਤਿੰਨ ਮੇਰੀਆਂ ਪਲੱਸ 1 ਚ ਪੜ੍ਹਨੀਆਂ ਨੇ ਤੇ ਪੇਪਰ ਹੋਣ ਦੇ ਨੇ ਮੈਂ ਕੀ ਕਰਾਂ ਮੈਂ ਕਿੱਥੇ ਲੈ ਕੇ ਜਾਵਾਂ ਨਾ ਧੀਆਂ ਨੂੰ ਹਾਂਜੀ ਕਰਾਈ ਕੋਈ ਮੇਰੀ ਪੁਲਿਸ ਸੁਣਵਾਈ ਨਹੀਂ ਕਰਨਦੀ ਕੁਝ ਨਹੀਂ ਕਰਨਦੀ ਮੇਰਾ ਮੈਂ ਕਿੱਥੇ ਲੈ ਕੇ ਇਹਨਾਂ ਨੂੰ ਚਾਹ ਉਹਨੂੰ ਚੱਲ ਜਾ ਵਿੱਕੀ ਮੁੰਡੇ ਦਾ ਨਾਂ ਜਿਹੜਾ ਮੁੰਡੇ ਨੇ ਮੇਰੇ ਭਰਾ ਨੂੰ ਬਹੁਤ ਮਾਰਿਆ ਤੇ ਉਹਦੇ ਕਿ ਦਾਤਰ ਲਿਆ ਕੇ ਸਿਰ 'ਚ ਮਾਰਿਆ ਜਿਸ ਦਿਨ ਉਹਦੇ ਇੰਨੇ ਜ਼ਿਆਦਾ ਟਾਂਕੇ ਲੱਗੇ ਉਹਦੇ 12 ਟਾਂਕੇ ਲੱਗੇ ਅਦੇ ਤੇ ਕੋਈ ਸੁਣਵਾਈ ਨਹੀਂ ਹੋਣੀ ਆਪਾਂ ਪੁਲਿਸ ਦੇ ਇੰਨੇ ਕੱਜਲ ਖਰਾਬ ਹੋਣ ਡਿਆ ਕੋਈ ਸੁਣਵਾਈ ਨਹੀਂ ਹੋਣੀ ਇੱਕ ਦਿਨ ਵੀ ਉਹਨਾਂ ਘਰ ਪੁਲਿਸ ਨਹੀਂ ਆਈ ਕਿ ਇੱਕ ਦਿਨ ਵੀ ਇਹਨਾਂ ਨੂੰ ਥੋੜਾ ਡਰੋ ਬਸ਼ਰਿਆਮ ਕੋ ਮੰਡਿਆ ਜਾਂਦਾ ਜਾਂਦਾ ਹਨ ਰਾਹ ਚ ਕਹਿੰਦਾ ਕਿ ਹੁਣ ਤੁਹਾਡੇ ਨੰਬਰ ਲੱਗਣਾ ਹੁਣ ਤੁਹਾਨੂੰ ਪੈਣਾ ਫਿਰ ਤੇ ਤੀਜੇ ਤੋਂ ਉੱਥੇ ਦਿਨ ਬਾਅਦ ਜਦੋਂ ਮੇਰੇ ਭਰਾ ਨੂੰ ਮਾਰ ਕੇ ਸੁੱਟ ਕੇ ਤੀਜਾ ਚੌਥੇ ਦਿਨ ਬਣਾ ਸਾਡੇ ਘਰ ਹਮਲਾ ਕੀਤਾ ਹੁਣ ਲੱਗ ਗਿਆ ਕਿ ਗੋਲੀਆਂ ਚੱਲ ਗਈਆਂ ਇੱਕ ਨੁਕਰੇ ਲੱਗ ਗਏ ਨੁਕਰੇ ਲਾ ਕੇ ਆ ਕੇ ਸਾਡੀ ਲੋਬੀ ਚ ਆਏ ਲੋਬੀ ਚ ਮੇਰੇ ਮਾਸੂਸੀ ਦੇ ਮੁੰਡੇ ਨੂੰ ਚੁੱਕਿਆ ਤਾਂ ਦੇਖਿਆ ਦੀਪੂ ਨਹੀਂ ਉੱਥੇ ਛੁੱਟ ਦਿੱਤਾ ਫਿਰ ਮੇਰੇ ਨਾਲ ਛੇੜਖਾਨੀ ਕਰਨ ਲੱਗਾ ਮੇਰੀ ਮੰਮੀ ਮੇਰੇ ਅੱਗੇ ਹੋ ਗਈ ਤੇ ਪਰ ਫਿਰ ਵੀ ਮੇਰੇ ਨਾਲ ਛੇੜਖਾਨੀ ਕਰਨ ਨਹੀਂ ਲੱਗਾ ਸੀ ਤੇ ਜਿੱਦੇ ਕਰਕੇ ਮ ਪਰ ਫਿਰ ਵੀ ਨਹੀਂ ਉਹ ਟਲਿਆ ਫਿਰ ਜਦੋਂ ਆਪਾਂ ਚੀਕਾ ਚੁਕਾ ਮਾਰੀਆਂ ਫੇਰ ਭੱਜਿਆ ਉਹ ਹਾਂ ਜੀ ਪੁਲਿਸ ਨੇ ਨਹੀਂ ਇੱਕ ਦਿਨ ਵੀ ਨਹੀਂ ਪੁਲਿਸ ਨੇ ਸ਼ਿਕਾਇਤ ਕੀਤੀ ਪੁਲਿਸ ਆਈ ਪਰ ਲੇਖ ਲੁਕ ਕੇ ਚਲ ਗਈ ਕੋਈ ਕਾਰਵਾਈ ਨਹੀਂ ਇਹਦੇ ਕੋਈ ਵੀ ਕਾਰਵਾਈ ਨਹੀਂ ਕੀਤੀ ਕਹਿੰਦੇ ਕੁੜੀਆਂ ਦੀ ਬਹੁਤ ਸੁਣੀ ਜਾਂਦੀ ਆ ਪਰ ਨਹੀਂ ਸਾਡੀ ਨਹੀਂ ਕੋਈ ਵੀ ਸੁਣਨਦੇ ਆਪਾਂ ਚਾਰ ਭੈਣਾ ਆਪਾਂ ਕੱਲੀਆਂ ਰਹਿਨੀ ਆ ਰਾਤ ਆਪਣੇ ਭਰਾ ਕੋ ਵੀ ਅਸੀਂ ਕੱਲੀਆਂ ਹੀ ਜਾਣੀਆਂ ਉਹਨੀਆਂ ਵਾ ਤੁਹਾਨੂੰ ਬਹੁਤ ਜ਼ਿਆਦਾ ਖਤਰਾ ਆ ਉਹੀ ਆ ਕਮਾਈ ਦਾ ਸਾਧਨ ਉਹੀ ਆ ਨਾ ਆਪਾਂ ਤਾਂ ਕੁਝ ਨਹੀਂ ਕਰਦੀਆਂ ਗੀਆਂ ਹਾਂਜੀ ਡਰ ਲੱਗਦਾ ਹੁਣ ਸਾਨੂੰ ਕਿ ਆਪਾਂ ਕਿੱਦਾਂ ਬਾਹਰ ਜਾਈਏ ਇਹ ਸਾਨੂੰ ਕਹਿੰਦਾ ਕਿ ਮੈਂ ਤੁਹਾਨੂੰ ਮੁੰਡੇ ਪਵਾ ਦੇਣੇ ਆ ਜਨ ਜਾਂਦਾ ਮੈਂ ਆਪਣੇ ਭਰਾ ਨੂੰ ਰੋਟੀ ਦੇਣ ਕਿ ਮੈਂ ਤੇ ਮੇਰੀ ਆ ਛੋਟੀ ਭੈਣਾਂ ਜਨ ਜਾਂਦਾ ਕਹਿ ਗਿਆ ਬਾਈਕ ਖਿਲਾਰੀ ਹੱਡ ਲੱਗੇ ਚੇਚਾ ਕਹਿੰਦਾ ਤਾਂ ਤੁਹਾਡਾ ਨੰਬਰ ਤੁਹਾਨੂੰ ਮਾਰ ਦੇਣਾ ਹੁਣ ਮੈਂ ਕਹਿੰਦਾ ਸਾਡਾ ਨੰਬਰ ਲੱਗਣਾ ਕਹਿੰਦਾ ਹੁਣ ਪਤਾ ਨਹੀਂ ਕੋਈ ਦੁਸ਼ਮਣੀ ਵੀ ਨਹੀਂ ਸਾਡੀ ਉਹਦੇ ਨਾਲ ਪਹਿਲਾਂ ਵੀ ਇਹ 3 ਸਾਲ ਪਹਿਲਾਂ ਵੀ ਇਹਨੇ ਮੇਰੇ ਭਰਾ ਨੂੰ ਮਾਰ ਕੁੱਟ ਕੇ ਇੱਥੋਂ ਪਿਪਲਾ ਵਾ ਸਾਡੇ ਬਾਈਪਾਸ ਰੋਡ ਵਾ ਸਾਡਾ ਰੋਡ ਤੇ ਘਰ ਵਾ ਉਥੋਂ ਲੈ ਕੇ ਚੱਲ ਗਿਆ ਉਥੇ ਮਾਰ ਕੁੱਟ ਕੇ ਤੇ ਸੋਟਾ ਆ ਪਟਰੀ ਦੇ ਉੱਤੇ 3 ਸਾਲ ਪਹਿਲਾਂ ਤੇ ਹੁਣ ਫੇਰ 3 ਸਾਲ ਬਾਅਦ ਫੇਰ ਪਿਆ ਮੇਰੇ ਭਰਾ ਨੂੰ ਕੋਈ ਗੱਲ ਨਹੀਂ ਕੋਈ ਮਤਲਬ ਨਹੀਂ ਇਹਦਾ ਕਿ ਕੋਈ ਵੀ ਬਿਨਾਂ ਮਤਲਬ ਤੋਂ ਹੀ ਮਾਰਦਾ ਵਾ ਬਿਨਾਂ ਮਤਲਬ ਤੋਂ ਹੀ ਗੱਲ ਸਰ ਮੰਡੀ ਦੀ ਰੰਜਿਸ਼ ਬਾਜੀ ਕੀਤੀ ਇਹਨੇ ਮੈਨੂੰ ਮੁੰਡੇ ਨੇ ਮੰਡੀ ਜੀ ਮੈਨੂੰ ਕਿਹਾ ਮੈਂ ਮੇਰੀ ਦੁਕਾਨ ਤੇ ਨਹੀਂ ਆਇਆ ਕਰਨਾ ਤੇ ਇਹ ਕਾੜੀ ਪੈਂਦਾ ਵੀ ਤੂੰ ਨਾ ਕੋਨੇ ਰੱਖਣ ਵਾਲਾ ਤੇ ਮੈਂ ਸਰ ਮੈਂ ਦੋ ਤਿੰਨ ਮੈਂ ਇਹਦੇ ਭਰਾਵਾਂ ਨੂੰ ਕਿਹਾ ਵੀ ਇਹਨੂੰ ਹਟਾਓ ਮੇਰੇ ਹੱਥ ਆਹ ਕਦੇ ਉੱਥੇ ਗਲਤ ਬੋਲਤਾ ਵਾ ਤੇ ਸਰ ਇਹ ਇੰਨੀ ਗੱਲ ਕਹੀ ਹੈ ਤੇ ਮੁੜ ਕੇ ਸਵੇਰੇ ਮੈਨੂੰ ਆਂਦਾ ਵੀ ਤੂੰ ਕਿ ਮੇਰੇ ਭਰਾਵਾਂ ਨਾਲਾਂ ਮਾ ਕੱਲੀ ਤਾਂ ਇਸੇ ਗੱਲੋਂ ਆਖਦੇ ਮੈਨਾਂ ਲੰਡਾ ਪਿਆ ਤੇ ਮੇਰੇ ਸਿਰ 'ਚ ਦੱਤਰ ਮਾਰਤਾ ਇਹਨੇ ਤੇ ਸਰ ਮੈਂ ਜੇ ਕਾਰਵਾਈ ਕੀਤੀ ਹੈ ਤੇ ਮੇਰੇ ਜਾਂ ਕਿ ਰਾਤ ਪੈ ਗਏ ਇਹ ਮੁੰਡੇ ਪੁਆਏ ਨੇ ਤੇ ਸਾਰੇ ਵਕੀਲਾਂ ਦਾ ਮੁੰਡਾ ਇਹਦੇ ਪਿਓ ਨੇ ਲਲਕਾਰਾ ਮਾਰਿਆ ਵੀ ਮਾਰ ਦੋ ਇੱਥੇ ਸਿਰ ਸਿਰ ਮੂੰਹ ਪਾੜ ਦੋ ਇਹਦਾ ਸਰ ਜੋ ਕੁਝ ਹੁੰਦਾ ਇਹਨੂੰ ਜਾਨੂ ਮਾਰ ਦੋ ਤੇ ਸਾਰੇ ਇਹਦੇ ਨਾਲ ਮੁੰਡਾ ਇੱਕ ਹੈਗਾ ਵਾ ਇਹ ਰਾਹੁਲ ਜਿਹੜਾ ਸ਼ਾਹਪੁਰੇ ਦਾ ਵਾ ਤੇ ਇੱਕ ਹੈਗਾ ਸਾਇਨ ਮੁੰਡਾ ਉਹ ਹੈਗਾ ਵਾ ਤਲਵੰਡੀ ਤਲਵੰਡੀ ਜਿਹੜਾ ਅਲੀਆ ਰੋਡ ਤੇ ਤਲਵੰਡੀ ਉਥੋਂ ਦਾ ਵਾ ਤੇ ਇਹਦੇ ਨਾਲ ਬਾਕੀ 6-7 ਜਣੇ ਮੈਨੂੰ ਪਤਾ ਕੌਣ ਨੇ ਉਹ ਸਾਰੇ ਅਣਪਛਾਤੇ ਇਹ ਸਰ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ ਮੇਰੀਆਂ ਭੈਣਾਂ ਵੀ ਮੇਰੇ ਮਤਲਬ ਵੀ ਉਹਨਾਂ ਤੋਂ ਡਰਣ ਡੀਆਂ ਹੁਣ ਘਰੋਂ ਬਾਹਰ ਨਹੀਂ ਨਿਕਲਣੀਆਂ ਪੜ੍ਹਾਈ ਖਾਦੀਆਂ ਉਹ ਸਕੂਲੇ ਨਹੀਂ ਡਰਦੀਆਂ ਜਾਣੀਆਂ ਤੇ ਸਾਰੇ ਪੁਲਿਸ ਨੂੰ ਕੰਪਲੇਂਟ ਲਗਾਈ ਤੂੰ ਕੋਈ ਪਾਸੇ ਕਾਰਵਾਈ ਨਹੀਂ ਕਰਨੀ ਮੈਂ ਚਾਹੁੰਦਾ ਕਿ ਸਰ ਮੈਨੂੰ ਇਨਸਾਫ ਮਿਲੇ ਘਰ ਦੇ ਹੋਰ ਕਮਾਨ ਕੋਈ ਨਹੀਂ ਸਰ ਪਾਪਾ ਉਹਨਾਂ ਦੀ ਡੈਥ ਹੋ ਗਈ 2016 ਦੀ ਉਹਦਾ ਮੈਂ ਘਰ ਸੰਭਾਲ ਲੈਂਦਾ ਮੇਰਾ ਨਾਮ ਰੰਜਿਸ਼ ਮਾਜੀ ਗੱਡੀ ਇਹਨਾਂ ਨੇ ਪੁਰਾਣੀ ਸਰ ਮੇ ਪੁਰਾਣੀ ਪਹਿਲਾਂ ਵੀ ਇਹ ਗੀਤ ਉਹ